ਅੱਜ ਪਿਛਲੇ ਮਹੀਨੇ ਦੀ ਪੇ ਮਿਲੀ। ਮਨ 'ਚ ਬੈਠਾ ਸੋਚੀ ਜਾਂਦਾ ਸੀ ਕਿ ਦਸਵੰਦ ਕੱਢਾਂ ਕਿ ਨਾ। ਫਿਰ ਇੱਕ ਪਿਆਰੀ ਜਿਹੀ ਸਾਖੀ ਯਾਦ ਆ ਗਈ। ਗੁਰੂ ਹਰਰਾਏ ਸਾਹਿਬ ਜੀ ਦੇ ਟਾਈਮ ਵਿੱਚ ਇੱਕ ਸਿੱਖ ਸੀ ਜੋ ਕਿ ਬਹੁਤ ਜ਼ਿਆਦਾ ਗਰੀਬ ਸੀ। ਉਹਦੇ ਘਰ ਦਾ ਗੁਜ਼ਾਰਾ ਵੀ ਮਸਾਂ ਚੱਲਦਾ ਸੀ। ਤਾਂ ਫਿਰ ਇੱਕ ਟਾਈਮ ਆਇਆ, ਉਸ ਸਿੱਖ ਦਾ ਕਾਰੋਬਾਰ ਵਧਿਆ, ਤਾਂ ਉਸਨੇ ਆਪਣਾ ਜੋ ਪੁਰਾਣਾ ਘਰ ਸੀ ਉਹ ਵੀ ਤੋੜ ਕੇ ਬਹੁਤ ਸੋਹਣਾ ਨਵਾਂ ਘਰ ਬਣਾ ਲਿਆ। ਤਾਂ ਹੌਲੀ ਹੌਲੀ ਉਸ ਸਿੱਖ ਦਾ ਕਾਰੋਬਾਰ ਫਿਰ ਘਟਦਾ ਗਿਆ। ਤਾਂ ਉਹ ਸਿੱਖ ਗੁਰੂ ਹਰਰਾਏ ਸਾਹਿਬ ਜੀ ਤੋਂ ਆਇਆ ਤੇ ਆ ਕੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ ਤੇ ਪੁੱਛਿਆ ਕਿ ਇਸ ਦਾ ਕੀ ਕਾਰਨ ਹੈ। ਤਾਂ ਗੁਰੂ ਜੀ ਨੇ ਉਹਨੂੰ ਸਮਝਾਇਆ ਕਿ ਤੇਰੇ ਘਰ ਵਿੱਚ ਇੱਕ ਚਿੜਾ ਇੱਕ ਚਿੜੀ ਰਹਿੰਦੇ ਸੀ। ਉਹ ਜਿਹੜਾ ਚਿੜਾ ਤੇ ਚਿੜੀ ਸੀ, ਉਹ ਤੇਰੇ ਘਰ ਦੇ ਵਿੱਚੋਂ ਅਨਾਜ ਦੇ ਦਾਣੇ ਚੱਕ ਕੇ ਗੁਰੂ ਘਰ ਦੇ ਲੰਗਰਾਂ ਵਿੱਚ ਪਾਉਂਦੇ ਸੀ। ਉਹਦੇ ਨਾਲ ਤੇਰੇ ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋਈ, ਤੇਰਾ ਕਾਰੋਬਾਰ ਵਧਿਆ। ਹੌਲੀ ਹੌਲੀ ਤੇਰਾ ਕਾਰੋਬਾਰ ਵਧਿਆ, ਤੂੰ ਨਵਾਂ ਘਰ ਬਣਾਇਆ। ਜਦੋਂ ਤੂੰ ਆਪਣਾ ਪੁਰਾਣਾ ਘਰ ਤੋੜਿਆ ਤਾਂ ਉਹਦੇ ਨਾਲ ਉਹ ਜਿਹੜਾ ਚਿੜਾ ਤੇ ਚਿੜੀ ਤੇਰੇ ਘਰ ਵਿੱਚ ਰਹਿੰਦੇ ਸੀ, ਉਹ ਵੀ ਉੱਡ ਗਏ। ਤੇਰੇ ਘਰ ਵਿੱਚੋਂ ਜੋ ਸਾਡੇ ਲੰਗਰ ਵਿੱਚ ਸੇਵਾ ਹੁੰਦੀ ਸੀ, ਉਹ ਆਉਣੀ ਬੰਦ ਹੋ ਗਈ। ਤਾਂ ਹੌਲੀ ਹੌਲੀ ਫਿਰ ਤੇਰੇ ਜੋ ਦਿਨ ਸੀ, ਤੇਰੀ ਬਰਕਤ ਘਟਦੀ ਗਈ ਤੇ ਅੱਜ ਤੂੰ ਫਿਰ ਉਸ ਹਾਲਾਤਾਂ 'ਚ ਆ ਗਿਆ। ਇਹ ਸਾਰੀ ਘਟਨਾ ਯਾਦ ਕਰਕੇ ਸਕੂਨ ਮਿਲਿਆ ਤੇ ਮਨ ਨੇ ਸੋਚਿਆ, ਮੈਂ ਕੌਣ ਹੁੰਨਾ ਗੁਰੂ ਨੂੰ ਕੁਝ ਦੇਣ ਵਾਲਾ, ਸਾਡੀ ਔਕਾਤ ਹੀ ਕੀ ਆ? ਤੇ ਜੇ ਮੈਂ ਪਿਆਰ ਨਾਲ ਗੁਰੂ ਨੂੰ ਕੁਝ ਦਿੰਦਾ ਵੀ ਆ ਤਾਂ ਗੁਰੂ ਇੰਨਾ ਦਿਆਲ ਹੈ ਕਿ ਉਹਦਾ ਹਜ਼ਾਰ ਗੁਣਾ ਕਰਕੇ ਵਾਪਸ ਦੇ ਦਿੰਦਾ ਹੈ। ਇਸ ਲਈ ਸਾਰੇ ਭਾਵੇਂ ਥੋੜ੍ਹਾ ਹੀ ਸਹੀ, ਆਪਣੀ ਕਮਾਈ ਵਿੱਚੋਂ ਗੁਰੂ ਕੇ ਲੰਗਰ ਵਾਸਤੇ ਹਿੱਸਾ ਜ਼ਰੂਰ ਕੱਢਿਆ ਕਰੋ। ਫਿਰ ਦੇਖਿਓ ਪ੍ਰਮਾਤਮਾ ਕਿਵੇਂ ਤੁਹਾਡੀਆਂ ਕਮਾਈਆਂ ਵਿੱਚ ਬਰਕਤਾਂ ਪਾਉਂਦਾ। ਧੰਨਵਾਦ।